ਹੈਲੋ, welcome ਆ ਜੀ ਤੁਹਾਡਾ ਮੇਰੇ ਚੈਨਲ ਤੇ। ਤੇ ਲਓ ਜੀ, ਆਪਾਂ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਦੱਸਦੇ ਆਂ ਵੀ ਆਪਾਂ ਸਲਵਾਰ ਤੇ ਡਿਜ਼ਾਈਨ ਕਰਨ ਲੱਗੇ ਆਂ। ਤੇ ਇਹ ਆਪਾਂ ਸਿਉਂ ਕੇ ਸਲਵਾਰ ਰੈਡੀ ਕਰ ਲਈ ਸੀ, ਪਹੁੰਚੇ ਵਗੈਰਾ ਬਣਾ ਲਏ ਸੀਗੇ। ਤੇ ਇੱਕ ਇੰਚ ਸਲਵਾਰ ਆਪਾਂ ਨੀਵੀਂ ਰੱਖੀ ਆ, ਆਮ ਜਿੰਨੀ ਜਿੰਨੀ ਤੁਹਾਡੀ ਸਲਵਾਰ ਦੀ ਲੰਬਾਈ ਇੱਕ ਇੰਚ ਵੱਧ ਰੱਖ ਲਿਓ। ਤੇ ਪਹੁੰਚੇ ਬਣਾ ਕੇ ਆਪਾਂ ਰੈਡੀ ਕਰ ਲਏ ਸੀ। ਹੁਣ ਇੱਥੋਂ ਆਪਾਂ ਢਾਈ ਇੰਚ ਦਾ ਛੱਡ ਕੇ ਨਾ ਉੱਪਰੋਂ ਥਾਂ ਤੇ ਇੱਥੇ ਆਪਾਂ ਪੰਟੈਕਸ ਵਾਲੀ ਪੰਟੈਕਸ ਡਿਜ਼ਾਈਨ ਵਾਲੀ ਸਲਵਾਰ ਰੈਡੀ ਕਰਾਂਗੇ। ਤੇ ਇੱਥੇ ਆਪਾਂ ਪੰਟੈਕਸ ਸਟਾਰਟ ਕਰਦੇ ਹਾਂ। ਇਹ ਪੰਟੈਕਸ ਆਪਾਂ ਦੋ ਪਾਵਾਂਗੇ, ਇੱਕ ਪਾ ਕੇ ਅੱਧੇ ਇੰਚ ਦਾ ਫੇਰ ਨਿਸ਼ਾਨ ਛੱਡ ਕੇ ਮਾਰਜਨ ਦੂਜਾ ਪੰਟੈਕਸ ਪਾਵਾਂਗੇ। ਤੇ ਇਹਦੇ ਵਾਸਤੇ ਤੁਸੀਂ ਮਤਲਬ ਕਿ ਪੱਟੀ ਓਨੀ ਰੈਡੀ ਕਰ ਲਿਓ ਮਿਣ ਕੇ, ਇਹ ਯਾਨੀ ਕਿ ਅਠਾਰਾਂ ਉੱਨੀ ਇੰਚ ਬਣੂਗੀ ਮੇਰੀ ਇਹ ਸਲਵਾਰ ਦੀ ਪੱਟੀ। ਤੇ ਆਪਾਂ ਇਹਦੇ ਨਾਲ ਕਮੀਜ਼ ਹੈਗਾ ਪ੍ਰਿੰਟਡ ਜੀ, ਸਲਵਾਰ ਦੇ ਨਾਲ ਪ੍ਰਿੰਟਡ ਕਮੀਜ਼ ਆ। ਤੇ ਆਪਾਂ ਪ੍ਰਿੰਟਡ ਕਮੀਜ਼ ਦੀ ਪੱਟੀ ਦੇ ਨਾਲ ਲੈਸ ਲਾ ਕੇ ਪੰਟੈਕਸ ਡਿਜ਼ਾਈਨ ਵਾਲੀ ਸਲਵਾਰ ਤਿਆਰ ਕਰਾਂਗੇ। ਬਹੁਤ ਸੌਖਾ ਤੇ ਆਸਾਨ ਹੈਗਾ ਜੀ ਬਣਾਉਣਾ ਡਿਜ਼ਾਈਨ ਨੂੰ, ਤੇ ਹਰ ਕੋਈ ਬਣਾ ਸਕਦਾ ਵਾ। ਤੇ ਇੱਥੇ ਪੰਟੈਕਸ ਨਾਲ ਥੋੜ੍ਹੀ ਜਿਹੀ ਨਾ ਵੀ ਕੱਪੜਾ ਵਿੱਚ ਆਊਗਾ ਕਰਕੇ ਤੇ ਆਪਾਂ ਤਾਂ ਇੱਕ ਇੰਚ ਕੱਪੜਾ ਸਲਵਾਰ ਨੀਵੀਂ ਰੱਖੀ ਸੀਗੀ। ਤੇ ਇਸ ਤਰ੍ਹਾਂ ਤੁਸੀਂ ਪੰਟੈਕਸ ਪਾਉਣੇ ਤੁਹਾਡੀ ਮਰਜ਼ੀ, ਤੁਸੀਂ ਦੋ ਪਾਉਣੇ, ਤਿੰਨ ਪਾਉਣੇ, ਜਿੰਨੇ ਮਰਜ਼ੀ ਪਾ ਲਿਓ, ਉਸ ਹਿਸਾਬ ਨਾਲ ਤੁਸੀਂ ਕੱਪੜਾ ਵੀ ਜ਼ਿਆਦਾ ਰੱਖ ਸਕਦੇ ਆ। ਬਹੁਤ ਸੌਖਾ ਡਿਜ਼ਾਈਨ ਆ ਜੀ, ਤੁਸੀਂ ਘਰੇ ਬੈਠੇ ਵੀ ਸਿੰਪਲ ਸੂਟ ਨੂੰ ਡਿਜ਼ਾਈਨ ਕਰ ਸਕਦੇ ਆ, ਸਲਵਾਰ ਨੂੰ, ਕਮੀਜ਼ ਨੂੰ, ਜਿਸ ਤਰ੍ਹਾਂ ਮਰਜ਼ੀ ਕਰਿਓ। ਤੇ ਇੱਥੇ ਆਪਾਂ ਢਾਈ ਇੰਚ ਚੌੜੀ ਪੱਟੀ ਲੈ ਲਈ ਆ ਜੀ, ਕਮੀਜ਼ ਨਾਲ ਦੀ, ਜੈਂਪਰ ਨਾਲ ਦੀ, ਕੁੜਤੀ ਨਾਲ ਦੀ, ਤੁਸੀਂ ਕੀ ਕਹੋਗੇ, ਜਿਵੇਂ ਮਰਜ਼ੀ ਤੁਸੀਂ ਹਨਾ ਕਿ ਵੱਖੋ ਵੱਖਰੀ ਬੋਲੀ ਹੁੰਦੀ ਆ ਹਰ ਇੱਕ ਦੀ। ਤੇ ਇੱਥੇ ਆਪਾਂ ਢਾਈ ਇੰਚ ਚੌੜੀ ਪੱਟੀ ਲੈ ਕੇ ਇਹ ਤੇ ਪੰਟੈਕਸ ਪਾਵਾਂਗੇ ਦੋ ਜੀ। ਆਪਾਂ ਇਹ ਤੇ ਵੀ ਪਾ ਲਾਂਗੇ, ਸਲਵਾਰ ਤੇ ਵੀ ਦੋ ਪੰਟੈਕਸ ਪਾ ਲਏ ਆ। ਢਾਈ ਜਾਂ ਤਿੰਨ ਇੰਚ ਦਾ ਮਾਰਜਨ ਛੱਡ ਕੇ ਤੁਸੀਂ ਜਿੰਨਾ ਮਰਜ਼ੀ ਵੀ ਇਹ ਤੇ ਥਾਂ ਛੱਡ ਕੇ ਪੰਟੈਕਸ ਪਾ ਲਿਓ। ਪੰਟੈਕਸ ਕੀ ਹੁੰਦੇ ਆ? ਜਿਹੜੀਆਂ ਲਾਈਨਾਂ ਲਾਉਣੀਆਂ, ਸਕਰੌਲਾਂ ਲਾਉਣੀਆਂ, ਸਿਉਣ ਮਾਰਨੀ ਨੂੰ ਪੰਟੈਕਸ ਕਹਿ ਦਿੰਦੇ ਆ। ਤੇ ਕਈਆਂ ਨੂੰ ਨਹੀਂ ਪਤਾ ਲੱਗਦਾ ਕਰਕੇ ਮੈਂ ਤਾਂ ਦੱਸਦੀ ਹਾਂ ਜੀ। ਇਸ ਤਰ੍ਹਾਂ ਆਪਾਂ ਦੋ ਸਿਉਣਾ ਮਾਰ ਲਾਂਗੇ ਇਹਦੇ ਸੈਂਟਰ ਦੇ ਵਿੱਚ, ਢਾਈ ਇੰਚ ਪੱਟੀ ਦੇ ਸੈਂਟਰ ਦੇ ਵਿੱਚ ਦੋ ਸਿਉਣਾ ਮਾਰ ਕੇ ਪੰਟੈਕਸ ਤਿਆਰ ਕਰ ਲਾਂਗੇ। ਇਹਨਾਂ ਦਾ ਇਹਨਾਂ ਦੀ ਸਪੇਸ ਆਪਸ ਵਿੱਚ ਅੱਧਾ ਇੰਚ ਛੱਡਿਆ, ਤੁਸੀਂ ਪੌਣਾ ਇੰਚ, ਇੰਚ ਜਿੰਨਾ ਮਰਜ਼ੀ ਛੱਡ ਲਿਓ। ਬਾਹਲਾ ਛੱਡਿਆ ਤਾਂ ਸੋਹਣਾ ਨਹੀਂ ਲੱਗਦਾ ਜੀ, ਅੱਧਾ ਪੌਣਾ ਜਾਂ ਇੰਚ ਹੱਦ ਇੱਥੋਂ ਤੱਕ ਵੀ ਪੰਟੈਕਸ ਪੈ ਜਾਂਦੇ ਆ। ਤੇ ਇਹ ਆਪਣੇ ਕੋਲੇ ਪ੍ਰਿੰਟਡ ਕਮੀਜ਼ ਆ ਇਹਦੇ ਨਾਲ, ਤੇ ਆਪ ਇਹਦੇ ਨਾਲ ਗ੍ਰੇ ਸਲਵਾਰ ਰੈਡੀ ਕੀਤੀ ਹੋਈ ਆਪਾਂ ਰੈਡੀ ਕਰ ਲਈ ਆ ਉਹ, ਤੇ ਉਹਦੇ ਤੇ ਦੋ ਪੰਟੈਕਸ ਪਾ ਲਏ ਆ। ਇੱਧਰ ਹੁਣ ਆਪਾਂ ਇਹਦੇ ਦੋ ਸੈਂਟਰ 'ਚ ਪਾ ਕੇ ਪੰਟੈਕਸ ਤੇ ਇਹਦੇ ਨਾਲ ਲੈਸ ਅਟੈਚ ਕਰਾਂਗੇ। ਤੇ ਲੈਸ ਤੁਸੀਂ ਵਾਈਟ ਦਾ ਜਿਵੇਂ ਅੱਜ ਕੱਲ੍ਹ ਟ੍ਰੈਂਡ ਉਵੇਂ ਵੀ ਲਾ ਸਕਦੇ ਆ, ਤੇ ਪਰ ਮੈਂ ਇਹਦੇ ਨਾਲ ਯੈਲੋ ਯਾਨੀ ਕਿ ਪੀਲੀ ਖੱਟੇ ਰੰਗ ਦੀ ਲੈਸ ਲਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ। ਬਣੇ ਰਹੋ ਜੀ ਵੀਡੀਓ ਤੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਡਿਜ਼ਾਈਨ ਵਧੀਆ ਲੱਗਾ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ, ਵੀ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ।
ਲਓ ਜੀ, ਇੱਧਰ ਆਪਾਂ ਸਿੱਧਾ ਸਿੱਧੀ ਆਪਣੀ ਪੱਟੀ ਆ ਰੱਖੀ ਵੀ ਤੇ ਉੱਤੇ ਸਿੱਧੀ ਆਪਾਂ ਸਿੱਧੇ ਨਾਲ ਸਿੱਧਾ ਜੋੜ ਕੇ ਲੈਸ ਰੱਖ ਲਾਂਗੇ ਅੰਦਰ ਬਾਹਰ ਨੂੰ ਮੂੰਹ ਕਰਕੇ ਇਹਦਾ ਲੈਸ ਦਾ। ਤੇ ਇੱਥੇ ਤੁਸੀਂ ਨਾ ਬਖਾ ਮਸ਼ੀਨ ਦਾ ਥੋੜ੍ਹਾ ਜਿਹਾ ਵੱਡਾ ਕਰ ਲਿਓ, ਕਿਉਂਕਿ ਇੱਕ ਸਿਉਣ ਹੋਰ ਲੱਗੂਗੀ, ਫਿਰ ਇਹਦੇ ਨਾਲ ਪੂਰੀ ਇਹਦੀ ਜਕੜ ਬਣ ਜੂਗੀ। ਤੇ ਇਹਦੇ ਨਾਲ ਕਈ ਵਾਰ ਲੈਸ 'ਤੇ ਨਾ ਮਸ਼ੀਨ ਚੱਲਦੀ ਨਹੀਂ ਹੁੰਦੀ, ਪਿੱਛੋਂ ਆਪਾਂ ਨੂੰ ਖਿੱਚਣਾ ਪੈ ਜਾਂਦਾ, ਕਿਤੇ ਤਾਂ ਚੱਲ ਪੈਂਦੀ ਹੈ। ਇਸ ਤਰ੍ਹਾਂ ਤੁਸੀਂ ਅੰਦਰ ਬਾਹਰ ਨੂੰ ਮੂੰਹ ਕਰਕੇ ਸਿੱਧਾ ਕੱਪੜਾ ਰੱਖਿਆ, ਉੱਤੇ ਸਿੱਧੀ ਕੱਪੜੇ ਨਾਲ ਸਿੱਧੀ ਸਿੱਧਾ ਪਾਸਾ ਲੈਸ ਦਾ ਕੱਪੜੇ ਵਾਲੇ ਪਾਸੇ ਰੱਖਿਆ ਤੇ ਆਟੋਮੈਟਿਕ ਹੀ ਅੰਦਰ ਨੂੰ ਮੂੰਹ ਹੋ ਜਾਊਗਾ ਜੀ ਇਹਦਾ ਲੈਸ ਦਾ। ਇਸ ਤਰ੍ਹਾਂ ਜਦੋਂ ਆਪਾਂ ਲਾਵਾਂਗੇ ਇਹਨੂੰ, ਉਦੋਂ ਇਹ ਸਿੱਧੀ ਹੋ ਜੂਗੀ, ਨਾਲੇ ਉੱਤੇ ਇੱਕ ਹੋਰ ਸਿਲਾਈ ਲੱਗ ਜੂ। ਤਾਂ ਮੈਂ ਤੁਹਾਨੂੰ ਕਹਿੰਦੀ ਤੁਸੀਂ ਥੋੜ੍ਹਾ ਜਿਹਾ ਬਖਾ ਮਸ਼ੀਨ ਦਾ ਵੱਡਾ ਕਰ ਲਿਓ। ਤੇ ਹੁਣ ਇਹਦੇ ਨਾਲ ਹੀ ਆਪਾਂ ਦੂਜੇ ਪਾਸੇ ਵੀ ਲੈਸ ਅਟੈਚ ਕਰ ਦਾਂਗੇ ਇਹ ਲਾ ਕੇ, ਤੇ ਉਹਦਾ ਮੂੰਹ ਵੀ ਅੰਦਰ ਬਾਹਰ ਕਰਾਂਗੇ। ਦੋਵਾਂ ਮੂੰਹ ਲੈਸਾਂ ਦਾ ਮੂੰਹ ਇੱਕ ਦੂਜੇ ਨਾਲ ਅੰਦਰ ਬਾਹਰ ਹੋ ਜਾਊਗਾ। ਆਵੇ ਜੀ, ਇਹਦਾ ਵੀ ਆਪਾਂ ਉਨੀ ਸਪੇਸ ਦੇ ਕੇ ਤੇ ਰੱਖਤਾ ਜੀ। ਇਹ ਡੇਢ ਇੰਚ ਦੀ ਪੱਟੀ ਤਿਆਰ ਹੋਊਗੀ ਜੀ ਆਪਣੀ। ਢਾਈ ਇੰਚ ਰੱਖਿਆ ਸੀਗਾ ਆਪਾਂ ਤੇ ਕੁਛ ਪੰਟੈਕਸ ਦੇ ਵਿੱਚ ਚਲਾ ਗਿਆ, ਕੁਛ ਇੱਧਰ ਲੈਸ ਜਦੋਂ ਆਪਾਂ ਲਾਈ ਉਦੋਂ ਕੱਪੜਾ ਵਿੱਚ ਚਲਾ ਗਿਆ। ਡੇਢ ਇੰਚ ਦੀ ਇਹ ਰਹਿ ਗਈ, ਮਤਲਬ ਕਿ ਕੱਪ ਪੱਟੀ ਤਿਆਰ ਆਪਣੀ। ਇੱਕ ਇੰਚ ਜਾਣੀ ਕਿ ਚਲਾ ਜਾਂਦਾ। ਤੁਸੀਂ ਜੇ ਜ਼ਿਆਦਾ ਚੌੜੀ ਰੱਖਣੀ ਆ ਤਾਂ ਹੋਰ ਅੱਧਾ ਇੰਚ ਤਿੰਨ ਦੀ ਰੱਖ ਲਿਓ, ਮੈਂ ਢਾਈ ਦੀ ਰੱਖੀ ਹੈ ਤੇ ਡੇਢ ਰਹਿ ਗਈ। ਇੱਕ ਇੰਚ ਕੱਪੜਾ ਜਾਣੀ ਕਿ ਕੁਛ ਲੈਸ ਦੇ ਵਿੱਚ, ਕੁਛ ਪੰਟੈਕਸ ਦੇ ਵਿੱਚ, ਸਿਉਣਾ ਦੇ ਵਿੱਚ ਚਲਾ ਗਿਆ ਜੀ। ਤੇ ਹੁਣ ਜੀ ਜਿਹੜੇ ਆਪਣੇ ਦੋ ਪੰਟੈਕਸ ਪਾਏ ਆ, ਉੱਤੋਂ ਇਹਦਿਓਂ ਢਾਈ ਇੰਚ ਦਾ ਆਪਾਂ ਨਿਸ਼ਾਨ ਲੈ ਕੇ, ਢਾਈ ਇੰਚ ਦੀ ਸਪੇਸ ਦੇ ਕੇ ਨਾ ਤੇ ਆਪਾਂ ਨਿਸ਼ਾਨ ਲਾ ਲਾਂਗੇ। ਹਾਂ, ਢਾਈ ਢਾਈ ਇੰਚ ਕਰਕੇ, ਜੇ ਤੁਹਾਡੇ ਕੋਲੇ ਫੁੱਟਾ ਤਾਂ ਤੁਸੀਂ ਉਹਦੇ ਨਾਲ ਲਾ ਲਿਓ ਸਕੇਲ ਨਾਲ। ਤੇ ਆਪਾਂ ਇਸ ਤਰ੍ਹਾਂ ਲਾ ਕੇ ਤੇ ਇਹਦੇ ਵਿੱਚ ਪੰਟੈਕਸ ਫੇਰ ਪਾ ਦਾਂਗੇ ਜੀ। ਪਹਿਲਾਂ ਆਪਾਂ ਥੱਲਿਓਂ ਤੁਸੀਂ ਢਾਈ ਇੰਚ ਛੱਡਣਾ, ਢਾਈ ਛੱਡ ਲਿਓ, ਤਿੰਨ ਇੰਚ ਛੱਡਣਾ, ਤਿੰਨ ਇੰਚ ਛੱਡ ਲਿਓ, ਫਿਰ ਦੋ ਪੰਟੈਕਸ ਪਾ ਕੇ ਫਿਰ ਆਪਾਂ ਢਾਈ ਇੰਚ ਛੱਡਿਆ, ਡੇਢ ਇੰਚ ਦੀ ਆਪਣੀ ਪੱਟੀ ਹੈ। ਠੀਕ ਆ ਜੀ। ਅੱਧਾ ਅੱਧਾ ਇੰਚ ਥੱਲੜੇ ਪੰਟੈਕਸ ਤੇ ਅੱਧਲਾ ਅੱਧਾ ਇੰਚ ਉੱਪਰਲੇ ਪੰਟੈਕਸ ਤੋਂ ਆਪਣਾ ਵੀ ਸਪੇਸ ਬਾਜੂ, ਤੇ ਵਿਚਾਲੇ ਆਪਾਂ ਜੋ ਆ ਪੰਟੈਕਸ ਪੱਟੀ ਤਿਆਰ ਕੀਤੀ ਆ ਕਮੀਜ਼ ਨਾਲ ਦੀ, ਉਹ ਆਪਾਂ ਲਾਵਾਂਗੇ। ਇੱਕ ਪੰਟੈਕਸ ਆਪਾਂ ਤੁਹਾਨੂੰ ਪਾ ਕੇ ਦਿਖਾ ਦਿੰਦੇ ਹਾਂ, ਮੁੜ ਕੇ ਵੀਡੀਓ ਕਾਫੀ ਲੰਬੀ ਹੋ ਜਾਂਦੀ ਹੈ ਜੀ। ਤੇ ਇਸ ਤਰ੍ਹਾਂ ਤੁਸੀਂ ਕਰਕੇ ਇੱਥੇ ਬਖਾ ਥੋੜ੍ਹਾ ਜਿਹਾ ਬਰੀਕ ਕਰ ਲਿਓ ਜੀ, ਕਈ ਵਾਰ ਮਸ਼ੀਨ ਟੱਪਾ ਵੀ ਛੱਡ ਦਿੰਦੀ ਹੈ, ਫਿਰ ਸਫਾਈ ਨਹੀਂ ਆਉਂਦੀ। ਤੇ ਪੱਟੀ ਆਪਾਂ ਤਿਆਰ ਕਰਕੇ ਤੇ ਪ੍ਰੈਸ ਕਰਾਂਗੇ ਜੀ, ਪ੍ਰੈਸ ਨਾਲ ਸਫਾਈ ਆਉਂਦੀ ਹੈ। ਸਲਵਾਰ ਵੀ ਕਾਟਨ ਦੀ ਮੈਂ ਪ੍ਰੈਸ ਕੀਤੀ ਆ, ਨਹੀਂ ਵਲ ਜੇ ਪਏ ਕੁਛ ਤਾਂ ਵੀਡੀਓ 'ਚ ਨਹੀਂ ਵਧੀਆ ਲੱਗਦੇ, ਜੇ ਤੁਹਾਨੂੰ ਵਧੀਆ ਵੇਖਣ ਨੂੰ ਲੱਗੂਗਾ ਤਾਂ ਫੇਰ ਹੀ ਤੁਸੀਂ ਡਿਜ਼ਾਈਨ ਬਣਾਓਗੇ ਇਹਦਾ। ਤੇ ਹੁਣ ਆਪਣੀ ਪੱਟੀ ਇਹ ਪ੍ਰੈਸ ਕਰਕੇ ਆਪਾਂ ਰੈਡੀ ਕਰ ਲਈ ਆ। ਪੰਟੈਕਸ ਪਾ ਕੇ ਆਪਾਂ ਸਲਵਾਰ ਨੂੰ ਨਹੀਂ ਕਰਿਆ ਜੀ। ਜੇ ਤੁਸੀਂ ਚਾਹੋ ਪ੍ਰੈਸ ਨਹੀਂ ਕਰਿਆ ਆਪਾਂ ਸਲਵਾਰ ਨੂੰ, ਪਹਿਲਾਂ ਦਾ ਕੀਤਾ ਵਾ ਪ੍ਰੈਸ। ਜੇ ਤੁਸੀਂ ਚਾਹੋ ਤਾਂ ਕੁੰਦਿਆਂ ਵਾਂਗੂ ਕਾਟ ਵੀ ਪਾ ਸਕਦੇ ਆ, ਪਰ ਇੰਨਾ ਕੁ ਵਿੱਚ ਤਾਂ ਕੱਪੜਾ ਆ ਜਾਂਦਾ ਕੁੰਦੇ ਵਾਲੀ ਸਿਉਣ ਦੇ। ਤੇ ਇੱਥੋਂ ਆਪਾਂ ਧਰ ਕੇ ਇਹ ਡੇਢ ਇੰਚ ਦੀ ਪੱਟੀ ਤੇ ਲਾ ਦਾਂਗੇ ਜੀ। ਹੁਣ ਪਹਿਲਾਂ ਲੈਸ ਦੇ ਮੂੰਹ ਅੰਦਰ ਨੂੰ ਸੀ ਕੱਪੜੇ ਵੱਲ ਨੂੰ, ਹੁਣ ਆਪਾਂ ਇਹ ਸਲਵਾਰ ਦੇ ਦੋਵੇਂ ਪਾਸੇ ਬਾਟਮ ਦੇ ਬਾਹਰ ਨੂੰ ਆ ਗਏ ਜੀ। ਇਸ ਤਰ੍ਹਾਂ ਤੁਸੀਂ ਨਾ ਇਹ ਕੱਪੜਾ ਲਾ ਕੇ, ਲੈਸ ਲਾ ਕੇ, ਪੰਟੈਕਸ ਪਾ ਕੇ ਸਲਵਾਰ ਦਾ ਡਿਜ਼ਾਈਨ ਬਣਾ ਸਕਦੇ ਹਾਂ। ਪੰਟੈਕਸ ਲੈਸ ਡਿਜ਼ਾਈਨ ਸਲਵਾਰ ਬਣ ਜੂਗੀ ਜੀ। ਇਹ ਬਹੁਤ ਸੌਖਾ ਤੇ ਆਸਾਨ ਤਰੀਕਾ। ਜੇ ਤੁਸੀਂ ਮਹਿੰਗੇ ਸੂਟ ਤੇ ਨਹੀਂ ਪਾਉਣਾ ਤਾਂ ਘਰੇ ਪਾਉਣ ਵਾਲੇ ਸੂਟ ਤੇ ਜ਼ਰੂਰ ਇਸ ਡਿਜ਼ਾਈਨ ਨੂੰ ਟਰਾਈ ਕਰਿਓ ਜੀ। ਬਹੁਤ ਸੌਖਾ ਤੇ ਆਸਾਨ ਹੈਗਾ ਇਹ ਡਿਜ਼ਾਈਨ। ਆਪਾਂ ਦੋਵੇਂ ਪਾਸੇ ਇਹਦੇ ਲਾ ਕੇ ਤਿਆਰ ਕਰ ਲਈ ਹੈ ਪੰਟੈਕਸ ਪੱਟੀ ਲੈਸ ਡਿਜ਼ਾਈਨ ਸਲਵਾਰ ਦੇ ਪਹੁੰਚਿਆਂ ਤੇ। ਤੁਸੀਂ ਇਦੋਂ ਘੱਟ ਵੀ ਰੱਖ ਸਕਦੇ ਆ। ਮੈਂ ਢਾਈ ਇੰਚ ਦਾ, ਤਿੰਨ ਇੰਚ ਦਾ ਮਾਰਜਨ ਰੱਖਿਆ, ਤੁਸੀਂ ਇਦੋਂ ਦੋ ਇੰਚ ਦਾ ਵੀ ਰੱਖ ਸਕਦੇ ਜੇ, ਜਮਾਂ ਪਹੁੰਚੇ ਦੇ ਉੱਪਰ ਵੀ ਰੈਡੀ ਕਰ ਸਕਦੇ ਆ। ਤੁਹਾਨੂੰ ਮੇਰਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਹੈ ਜੀ ਸਾਰਿਆਂ ਦਾ ਮੇਰੀ ਵੀਡੀਓ ਤੇ ਬਣੇ ਰਹਿਣ ਲਈ, ਮੇਰੀ ਵੀਡੀਓ ਨੂੰ ਪਸੰਦ ਕਰਨ ਲਈ, ਲਾਈਕ ਕਮੈਂਟ ਸ਼ੇਅਰ ਕਰਨ ਦੇ ਲਈ ਤੇ ਡਿਜ਼ਾਈਨ ਬਾਰੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰਾ ਪੰਟੈਕਸ ਪੱਟੀ ਲੈਸ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਸਲਵਾਰ ਦੇ ਪਹੁੰਚੇ ਦੇ ਉੱਪਰ। ਤੇ ਮਿਲਦੇ ਹਾਂ ਜੀ ਆਪਾਂ ਹੋਰ ਕਿਸੇ ਵੀਡੀਓ ਜਾਂ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ ਵੀ ਮੇਰੀ ਵੀਡੀਓ ਤੇ ਬਣੇ ਰਹਿਣ ਲਈ। ਓਕੇ, ਬਾਏ ਜੀ।